ਅੱਜ ਕਰਤਾਰੇ ਨੂੰ ਉਸਦੀ ਧੀ ਨਸੀਬੋ ਦੇ ਕਾਲਜ ਵਾਲਿਆਂ ਨੇ ਸੱਦ ਕੇ ਸਨਮਾਨਿਤ ਕੀਤਾ, ਕਿਉਂਕਿ ਕਰਤਾਰੇ ਦੀ ਧੀ ਨੇ ਇੰਜੀਨੀਅਰਿੰਗ ਦੀ ਡਿਗਰੀ ਸਾਰੇ ਕਾਲਜ ਦੀਆਂ ਕੁੜੀਆਂ ਤੋਂ ਜ਼ਿਆਦਾ ਨੰਬਰ ਲੈ ਕੇ ਪਾਸ ਕੀਤੀ ਸੀ। ਕਰਤਾਰੇ ਦਾ ਸੀਨਾ ਖੁਸ਼ੀ ਨਾਲ ਪਾਟਣ ਕਿਨਾਰੇ ਸੀ। ਪਿਓ ਧੀ ਘਰ ਆਏ, ਆਉਂਦਿਆਂ ਹੀ ਸਾਰੀਆਂ ਗੱਲਾਂ ਮਾਂ ਨੂੰ ਦੱਸਣ ਲੱਗੀ। ਫਿਰ ਬਾਪੂ ਵੱਲ ਮੂੰਹ ਕੀਤਾ, "ਓ ਬਾਪੂ, ਹੁਣ ਦੱਸ ਕੀ ਕਰੀਏ ਫਿਰ ਅੱਗੇ? ਮੈਨੂੰ ਨੌਕਰੀ ਮਿਲਦੀ ਆ 40,000 ਰੁਪਏ ਵਾਲੀ। ਮੈਂ ਤਾਂ ਕਹਿੰਨੀ ਆਂ ਲੱਗ ਜਾ, ਨਾਲੇ ਵੀਰ ਨੂੰ ਮੰਗਵਾ ਲਾਂਗੇ ਦੁਬਈ 'ਚੋਂ, ਕਿੱਥੇ ਕੰਮ ਕਰਦਾ ਵਿਚਾਰਾ ਧੁੱਪਾਂ 'ਚ। ਨਾਲੇ ਬਾਪੂ, ਮੈਂ ਪਹਿਲੀ ਤਨਖਾਹ ਨਾਲ ਤੇਰਾ ਗੋਡਾ ਬਦਲਾ ਕੇ ਲਿਆਉਣਾ ਏ, ਮੈਨੂੰ ਲੰਗ ਮਾਰਦਾ ਜਮਾਂ ਚੰਗਾ ਨਹੀਂ ਲੱਗਦਾ।" ਧੀ ਦੀ ਗੱਲ ਸੁਣ ਬਾਪੂ ਦੇ ਮਨ ਵਿੱਚ ਵੈਰਾਗ ਜਿਹਾ ਆਇਆ, ਪਰ ਗੱਲ ਹਾਸੇ ਪਾਉਣ ਦੀ ਖਾਤਰ ਕਹਿਣ ਲੱਗਾ, "ਧੀਏ, ਹੁਣ ਮੈਨੂੰ ਗੋਡੇ ਦੀ ਨਹੀਂ, ਹੁਣ ਤਾਂ ਤੁਹਾਡੇ ਮੋਢਿਆਂ ਦੀ ਲੋੜ ਪਊ।" ਪਰ ਬਾਪੂ ਦਾ ਮਖੌਲ ਧੀ ਲਈ ਜਿਵੇਂ ਵੈਰਾਗ ਦਾ ਤੂਫਾਨ ਲਿਆਇਆ ਹੋਵੇ। ਦੋ ਕੁ ਮਿੰਟ ਤਾਂ ਚੁੱਪ ਹੀ ਅੱਖਾਂ ਭਰ ਖੜ੍ਹੀ ਰਹੀ, ਫਿਰ ਬੋਲੀ, "ਬਾਪੂ, ਇੰਜ ਦੁਬਾਰਾ ਨਾ ਕਹੀਂ ਕਦੇ।" ਉੱਧਰ ਮਾਂ ਨੇ ਰਸੋਈ ਵਿੱਚੋਂ ਆਵਾਜ਼ ਮਾਰ ਦਿੱਤੀ, "ਆ ਧੀਏ, ਮੇਰੇ ਨਾਲ ਵੀ ਹੱਥ ਵਟਾ ਦੇ, ਪਿਓ ਨਾਲ ਫਿਰ ਲੜ ਲਈਂ।" ਨਸੀਬੋ ਦੀ ਮਾਂ ਨੂੰ ਪਤਾ ਸੀ ਕਿ ਹੁਣ ਨਸੀਬੋ ਆਪਣੇ ਬਾਪ ਲਈ ਐਡੀ ਗੱਲ ਕਹਿਣ ਪਿੱਛੋਂ ਲੜੂਗੀ। "ਆਈ," ਆਖ ਨਸੀਬੋ ਰਸੋਈ ਵਿੱਚ ਵੜ ਗਈ ਅਤੇ ਉੱਧਰ ਕਰਤਾਰਾ ਸੋਚੀਂ ਪੈ ਗਿਆ। ਅਸਲ ਵਿੱਚ ਨਸੀਬੋ ਕਰਤਾਰੇ ਦੀ ਸਕੀ ਧੀ ਨਹੀਂ ਸੀ। ਉਹ ਤਾਂ 18-20 ਸਾਲ ਪਹਿਲਾਂ ਕਰਤਾਰਾ ਕਣਕਾਂ ਦੀਆਂ ਰੁੱਤ ਵਿੱਚ ਅਵਾਰਾ ਪਸ਼ੂਆਂ ਦੇ ਡਰੋਂ ਖੇਤ ਮੂੰਹੋਂ ਹਨੇਰੇ ਖੇਤ ਗੇੜਾ ਮਾਰਨ ਗਿਆ। ਖੇਤ ਕੋਲ ਉਸ ਨੂੰ ਨਵੇਂ ਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਨ ਲੱਗੀ। ਕਰਤਾਰਾ ਹੈਰਾਨ ਕਿ ਇੰਨੇ ਰੋਹੀਂ ਵੀਰਵਾਨ ਵਿੱਚ ਤੇ ਇੰਨੀ ਠੰਢ ਵਿੱਚ ਬੱਚਾ ਕਿੱਧਰ ਰੋ ਰਿਹਾ ਹੈ। ਜਿਵੇਂ-ਜਿਵੇਂ ਕਰਤਾਰਾ ਆਪਣਾ ਸਾਈਕਲ ਅੱਗੇ ਨੂੰ ਲੈ ਕੇ ਜਾਵੇ, ਬੱਚੇ ਦੀ ਆਵਾਜ਼ ਹੋਰ ਨੇੜੇ ਹੁੰਦੀ ਜਾਵੇ। ਕਰਤਾਰਾ ਰੁਕਿਆ, ਬੱਚਾ ਤਾਂ ਉਸਦੇ ਕਿਤੇ ਲਾਗੇ ਹੀ ਰੋਂਦਾ ਸੀ। ਬੈਟਰੀ ਮਾਰੀ ਤਾਂ ਕੱਸੀ ਦੇ ਖਾਲ ਵਿੱਚ ਇੱਕ ਕੱਪੜਾ ਵੀ ਹਿੱਲਦਾ ਨਜ਼ਰ ਆਇਆ। ਜਦ ਨੇੜੇ ਗਿਆ ਤਾਂ ਪੈਰਾਂ ਹੇਠ ਜ਼ਮੀਨ ਖਿਸਕ ਗਈ। ਛੇਤੀ ਦਣੇ ਬੱਚਾ ਚੁੱਕ ਕੇ ਕਾਲਜੇ ਦੇ ਨਾਲ ਲਾਇਆ। ਨਾਲ ਲੱਗਦਿਆਂ ਹੀ ਬੱਚਾ ਸ਼ਾਂਤ ਹੋ ਗਿਆ। ਆਸ-ਪਾਸ ਕੋਈ ਵੀ ਨਹੀਂ ਵੜਿਆ। ਆਵਾਜ਼ਾਂ ਮਾਰੀਆਂ, "ਓ ਮੇਰਿਆ ਰੱਬਾ, ਪਤਾ ਨਹੀਂ ਕੋਈ ਕੁੱਤਾ ਬਿੱਲਾ ਚੁੱਕ ਲਿਆ ਮਾਸੂਮ ਨੂੰ, ਪਤਾ ਨਹੀਂ ਕੋਈ ਚੰਦਰਾ ਸਿੱਟ ਗਿਆ।" ਇਸ ਤਰ੍ਹਾਂ ਸੋਚਦਾ ਕਰਤਾਰਾ ਸਾਈਕਲ ਉੱਤੇ ਹੀ ਸੁੱਟ ਕੇ ਪਿੰਡ ਵੱਲ ਨੂੰ ਬੱਚਾ ਲੈ ਦੌੜਿਆ। ਘਰ ਆਇਆ, ਆ ਸਾਰੀ ਗੱਲ ਘਰ ਵਾਲੀ ਨੂੰ ਦੱਸੀ। ਮਿੰਟਾਂ ਵਿੱਚ ਸਾਰਾ ਪਿੰਡ ਇਕੱਠਾ ਹੋ ਗਿਆ। ਕੁੜੀ ਹੋਣ ਕਰਕੇ ਸਭ ਸਮਝ ਗਏ ਕਿ ਕੋਈ ਸਿੱਟ ਕੇ ਹੀ ਗਿਆ ਹੋਵੇਗਾ, ਪਰ ਫਿਰ ਵੀ ਆਸ-ਪਾਸ ਪਿੰਡਾਂ ਵਿੱਚ ਹੋਕੇ ਦਵਾ ਦਿੱਤੇ। ਕਰਤਾਰੇ ਨਾਮ ਵੀ ਨਸੀਬੋ ਰੱਖ ਦਿੱਤਾ। ਸਾਰਾ ਪਿੰਡ ਕਹੇ ਕਿ ਕਰਤਾਰਿਆ, ਤੇਰੇ ਘਰ ਅੰਤਾਂ ਦੀ ਗਰੀਬੀ ਆ, ਤੂੰ ਬੱਚੀ ਕਿਸ ਨੂੰ ਦੇ ਦੇ। ਪਰ ਕਰਤਾਰਾ ਕਹਿੰਦਾ, ਜੇ ਇਹਨੇ ਕਿਸੇ ਹੋਰ ਘਰ ਜਾਣਾ ਹੁੰਦਾ ਤਾਂ ਮੈਨੂੰ ਨਾ ਥਿਆਉਂਦੀ, ਇਹ ਮੇਰੀ ਧੀ ਆ, ਮੇਰੇ ਘਰ ਹੀ ਰਹੂ। ਜਦ ਨਸੀਬੋ 6-7 ਸਾਲ ਦੀ ਹੋਈ ਤਾਂ ਆਪਣੇ ਬਾਪੂ ਦਾ ਤੇ ਮਾਂ ਦਾ ਭੋਰਾ ਵਸਾਹ ਨਾ ਕਰਦੀ।
ਬਿੰਦ ਔਖੇ ਓਹਲੇ ਹੋ ਜਾਂਦੇ ਤਾਂ ਨਸੀਬੋ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ। ਇੰਨਾ ਪਿਆਰ ਦੇਖ ਕੇ ਕਦੇ ਕਰਤਾਰੇ ਦਾ ਮਨ ਭਰ ਆਉਂਦਾ ਤੇ ਅੰਦਰੋਂ ਅੰਦਰੀ ਸੁੱਟਣ ਵਾਲੇ ਨੂੰ ਕਿੰਨੀਆਂ ਹੀ ਲਾਹਨਤਾਂ ਪਾਉਂਦਾ। ਇੱਕ ਵਾਰ, ਸ਼ਾਇਦ ਉਦੋਂ ਨਸੀਬੋ 10ਵੀਂ ਵਿੱਚ ਪੜ੍ਹਦੀ ਸੀ, ਨਸੀਬੋ ਦੀ ਮਾਂ ਨਸੀਬੋ ਦੇ ਸਕੂਲ ਜਾਣ ਤੋਂ ਮਗਰੋਂ ਪੇਕੀਂ ਚਲੀ ਗਈ। ਉਸ ਦਿਨ ਸ਼ਨੀਵਾਰ ਸੀ। ਮਾਂ ਨੇ ਸੋਚਿਆ, ਕੱਲ੍ਹ ਨੂੰ ਨਸੀਬੋ ਆਪੇ ਰੋਟੀ ਟੁੱਕ ਕਰ ਲਊ। ਨਸੀਬੋ ਆਈ, ਆਉਂਦਿਆਂ ਹੀ ਪੁੱਛਿਆ, "ਬਾਪੂ, ਮਾਂ ਨਹੀਂ ਦਿਸਦੀ?" "ਉਹ ਪੁੱਤ ਨਾਨਕੀਂ ਗਈ ਆ ਤੇਰੇ, ਤੇਰਾ ਨਾਨਾ ਢਿੱਲਾ ਸੀ," ਬਾਪੂ ਨੇ ਜਵਾਬ ਦਿੱਤਾ। "ਫਿਰ ਤਾਂ ਆਉਣ ਵਾਲੀ ਹੋਊ, ਹੈ ਨਾ ਬਾਪੂ?" ਨਸੀਬੋ ਨੇ ਗੁੱਸੇ ਜਿਹੇ ਹੋ ਕੇ ਪੁੱਛਿਆ। "ਨਹੀਂ ਪੁੱਤ, ਉਹ ਤਾਂ ਕੱਲ੍ਹ ਨੂੰ ਆਊ।" ਬਾਪੂ ਦੀ ਇਹ ਗੱਲ ਸੁਣ ਨਸੀਬੋ ਵਿੱਚ ਫੱਕਾ ਨਾ ਰਿਹਾ। ਬਾਪੂ ਤੋਂ ਚੋਰੀ ਕਿੰਨੀ ਵਾਰੀ ਰੋਈ। ਇੱਕ ਦੋ ਵਾਰ ਤਾਂ ਬਾਪੂ ਨੇ ਰੋਂਦੀ ਨੂੰ ਦੇਖ ਵੀ ਲਿਆ। ਮਸਾਂ ਦੂਜਾ ਦਿਨ ਚੜ੍ਹਿਆ, ਮਾਂ ਆਈ। ਨਸੀਬੋ ਮਾਂ ਨਾਲ ਲੜੀ, ਗਲ ਲੱਗ ਰੋਈ, "ਤੈਨੂੰ ਕਿੰਨੀ ਵਾਰ ਕਿਹਾ ਏ ਬੇਬੇ, ਮੈਨੂੰ ਛੱਡ ਕੇ ਨਾ ਜਾਇਆ ਕਰ।" ਮਾਂ ਨੇ ਕਿਹਾ, "ਹੁਣ ਤੂੰ ਨਿਆਣੀ ਆਂ, ਕੋਠੇ ਜਿੱਡੀ ਹੋਈ ਪਈ ਆਂ, ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ ਹੈ, ਕਮਲੀ ਨਾ ਹੋਵੇ।" ਪਰ ਕਰਤਾਰੇ ਨੂੰ ਅੰਦਰੋਂ ਅੰਦਰੀ ਇਸ ਗੱਲ ਦਾ ਯਕੀਨ ਸੀ ਕਿ ਨਸੀਬੋ ਨੂੰ ਜਦ ਉਸਦੀ ਮਾਂ ਨੇ ਸੁੱਟਿਆ ਹੋਵੇਗਾ ਤਾਂ ਜ਼ਰੂਰ ਉਸਦੀ ਆਤਮਾ 'ਤੇ ਵਿਛੋੜਾ ਡੂੰਘਾ ਜ਼ਖ਼ਮ ਦੇ ਗਿਆ, ਤਾਂ ਹੀ ਉਹ ਮਾਂ ਨੂੰ ਅੱਖੋਂ ਉਹਲੇ ਨਹੀਂ ਹੋਣ ਦਿੰਦੀ ਸੀ। ਪਰ ਕਰਤਾਰੇ ਨੇ ਅੱਜ ਤੱਕ ਧੀ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਕਿ ਉਹਨਾਂ ਦੀ ਅਸਲੀ ਧੀ ਨਹੀਂ। "ਲੈ ਬਾਪੂ, ਰੋਟੀ ਖਾ ਲੈ।" ਨਸੀਬੋ ਨੇ ਰੋਟੀ ਵਾਲਾ ਥਾਲ ਬਾਪੂ ਦੇ ਅੱਗੇ ਰੱਖਿਆ। ਕਰਤਾਰਾ ਇੱਕਦਮ ਝਟਕੇ ਨਾਲ ਪਿਛਲੀ ਜ਼ਿੰਦਗੀ 'ਚੋਂ ਬਾਹਰ ਆਇਆ ਤੇ ਰੋਟੀ ਖਾਣ ਲੱਗਾ। "ਬਾਪੂ, ਫੇਰ ਲੱਗ ਜਾਂ ਨੌਕਰੀ 'ਤੇ? ਮੈਨੂੰ ਕੁਝ ਦੱਸਿਆ ਨਹੀਂ ਤੁਸੀਂ?" ਨਸੀਬੋ ਨੇ ਲਾਡ ਜਿਹੇ ਨਾਲ ਪੁੱਛਿਆ। ਬਾਪੂ ਬੋਲਿਆ, "ਧੀਏ, ਮੈਨੂੰ ਤੇਰੀ ਨੌਕਰੀ ਦਾ ਕੋਈ ਲਾਲਚ ਨਹੀਂ। ਮੈਂ ਤਾਂ ਕਹਿਨਾਂ ਤੂੰ ਪੜ੍ਹ, ਮੈਂ ਕਿਵੇਂ ਮਰਜ਼ੀ ਇੰਤਜ਼ਾਮ ਕਰਾਂ। ਤੂੰ ਇੰਨੀ ਵੱਡੀ ਡਿਗਰੀ ਹਾਸਲ ਕਰ ਕਿ ਕੋਈ ਧੀ ਨੂੰ ਕੁੱਖ ਵਿੱਚ ਮਾਰਨ ਵਾਲਾ ਇਹ ਸੋਚੇ ਕਿ ਉਸਦੀ ਧੀ ਵੀ ਕਰਤਾਰੇ ਦੀ ਧੀ ਵਾਂਗ ਨਾਂ ਚਮਕਾ ਸਕਦੀ ਹੈ।"